ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਜਦੋਂ ਖਾੜਕੂ ਲਹਿਰ ਦਾ ਸਭ ਤੋਂ ਵੱਡਾ ਦੁਸ਼ਮਣ swaran singh ghotna ਸਿੱਖਾਂ ਦੀ ਮਾਰ ਹੇਠ ਆਇਆ, ਖਾੜਕੂਆਂ ਦੀ ਮਾਰ ਹੇਠ ਆਇਆ, ਤਾਂ ਉਹਨਾਂ ਨੇ ਕਿਉਂ ਛੱਡ ਦਿੱਤਾ, ਕਿਉਂ ਉਹਨਾਂ ਨੇ swaran singh ਘੋਟਣੇ ਨੂੰ ਸੁੱਕੇ ਹੀ ਜਾਣ ਦਿੱਤਾ, ਕੀ ਹੋਇਆ ਸੀ, ਕੀ ਸੀ ਘਟਨਾ। ਸੋ ਦਲਜੀਤ ਸਿੰਘ ਬਿੱਟੂ ਲਿਖਦੇ ਨੇ, ਦੱਸਾਂਗੇ ਪੂਰੀ ਜਾਣਕਾਰੀ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇਹ ਗੱਲ ਦਲਜੀਤ ਸਿੰਘ ਬਿੱਟੂ ਲਿਖਦੇ ਨੇ, ਇਹ ਗੱਲ 1985 ਦੇ ਸ਼ੁਰੂ ਦੀ ਹੈ। ਉਸ ਵੇਲੇ ਹਾਲੇ ਮੈਂ ਭਗੌੜਾ ਨਹੀਂ ਸੀ ਹੋਇਆ। ਉਸ ਦਿਨ ਮੇਰੇ ਕੋਲ ਸ਼ਾਮ ਨੂੰ ਸੁਲੱਖਣ singh ਅਤੇ ਹੀਰਾ singh ਬੱਬਰ ਆਏ। ਪ੍ਰਸ਼ਾਦੇ ਤੋਂ ਬਾਅਦ ਅਸੀਂ ਕੋਠੇ ਉੱਪਰ ਖੁੱਲ੍ਹੇ ਵਿੱਚ ਮੰਜੇ ਡਾਹ ਕੇ ਪੈ ਗਏ। ਹੀਰਾ singh ਨੇ ਗੱਲ ਤੋਰੀ ਕਿ ਦੁਸ਼ਟ ਦੀ ਕਿਸਮਤ ਬੜੀ ਤੇਜ਼ ਹੈ। ਫਿਰ ਉਸਨੇ ਸਵਾਲ ਉਠਾਇਆ ਕਿ ਇੰਨੇ ਵੱਡੇ ਦੁਸ਼ਟ ਨੂੰ ਗੁਰੂ ਨੇ ਆਪ ਹੱਥ ਦੇ ਕੇ ਰੱਖ ਲਿਆ। ਸੁਲੱਖਣ singh ਨੇ ਗੰਭੀਰਤਾ ਨਾਲ ਮੁਸਕਰਾਉਂਦਿਆਂ ਕਿਹਾ, ਜਿਸ ਨੂੰ ਗੁਰੂ ਨੇ ਰੱਖ ਲਿਆ ਉਸ ਬਾਰੇ ਕੀ ਮਲਾਲ ਕਰਨਾ, ਆਪਣੇ ਵਿੱਚ ਹੀ ਕੋਈ ਕਮੀ ਰਹਿ ਗਈ ਹੋਵੇਗੀ। ਮੇਰੀ ਦਿਲਚਸਪੀ ਨੂੰ ਦੇਖ ਕੇ ਉਹਨਾਂ ਨੇ ਸਾਰੀ ਗੱਲ ਖੋਲ੍ਹੀ ਤੇ ਦੱਸਿਆ ਅਤੇ ਸਾਰੀ ਗੱਲ ਦੱਸੀ ਕਿ swarn ਘੋਟਣੇ ਦੇ ਨੇੜੇ ਪਹੁੰਚਣ ਲਈ ਸਾਡੇ ਬੰਦੇ ਨੇ ਬਹੁਤ ਮਿਹਨਤ ਕੀਤੀ ਸੀ। 6-7 ਮਹੀਨਿਆਂ ਬਾਅਦ ਉਹਨੇ ਬਿਲਕੁਲ ਨੇੜੇ ਪਹੁੰਚ ਗਿਆ। ਇੰਨੇ ਸਮੇਂ ਬਾਅਦ ਜਦੋਂ ਹਮਲੇ ਦਾ ਮੌਕਾ ਮਿਲਿਆ ਤੇ ਉਹ ਕਹਿੰਦਾ ਉਹਨੇ ਗੋਲੀ ਨਹੀਂ ਚਲਾਈ singh ਨੇ ਤੇ ਐਂ ਵਾਪਸ ਆ ਗਿਆ। ਸਵਰਨੇ ਘੋਟਣੇ ਨੇ ਇੱਕ ਸਿਪਾਹੀ ਦੇ ਤੌਰ ਤੇ ਪੁਲਿਸ ਦੀ ਨੌਕਰੀ ਸ਼ੁਰੂ ਕੀਤੀ ਸੀ ਤੇ ssp ਬਣ ਕੇ ਸੇਵਾ ਮੁਕਤ ਹੋਇਆ ਸੀ। ਇਹ ਸੇਵਾ ਮੁਕਤ ਹੋਇਆ ਸੀ ਮਤਲਬ ਕਿ ਰਿਟਾਇਰ ਹੋਇਆ ਸੀ। ਇਹ ਪੰਜਾਬ ਵਿੱਚ ਸਭ ਤੋਂ ਜ਼ਾਲਮ ਅਤੇ ਬਦਨਾਮ ਪੁਲਿਸ ਵਾਲਿਆਂ ਵਿੱਚੋਂ ਗਿਣਿਆ ਜਾਂਦਾ ਸੀ। ਇਸ ਦੀ ਤਫਤੀਸ਼, ਤਸ਼ੱਦਦ ਅਤੇ ਬਰਬਰਤਾ ਪੁਲਿਸ ਮਹਿਕਮੇ ਵਿੱਚ ਚਰਚਾ ਦਾ ਵਿਸ਼ਾ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਨਕਸਲਵਾਦੀਆਂ, ਸਮਗਲਰਾਂ ਤੇ ਹੋਰ ਬੰਦਿਆਂ ਨੂੰ ਵੀ ਮਾਰ ਖਪਾਇਆ। ਇਹ ਸੰਘਰਸ਼ਸ਼ੀਲ ਬੰਦਿਆਂ ਦਾ ਨਿਸ਼ਾਨਾ ਰਿਹਾ ਅਤੇ ਇਸ ਨੂੰ ਮਾਰਨ ਦੀਆਂ ਕਈ ਯੋਜਨਾਵਾਂ ਬਣਾਈਆਂ ਤੇ ਅਮਲ ਕੀਤਾ, ਪਰ ਨਤੀਜਾ ਅਸਫਲਤਾ ਹੀ ਨਿਕਲਿਆ। ਇਸ ਦੀ ਕਿਸਮਤ ਐਡੀ ਬਲੀ ਸੀ ਕਿ ਇਹ ਸਦਾ ਹੀ ਬਚ ਜਾਂਦਾ ਰਿਹਾ। ਕਈ ਵਾਰ ਇਹਦੀ ਥਾਂ ਕੋਈ ਹੋਰ ਲੋਕ ਹੀ ਮਰਦੇ ਰਹੇ। ਜਨਰਲ ਲਾਭ singh ਨਾਲ ਇੱਕ ਯੋਜਨਾ ਵਿੱਚ ਮੈਂ ਸ਼ਾਮਲ ਸੀ। ਦੋ ਵਾਰ ਜਥੇਦਾਰ ਗੁਰਜੰਟ singh ਨੇ ਕੋਸ਼ਿਸ਼ ਕੀਤੀ ਅਤੇ ਦੋ ਵਾਰ ਬੱਬਰਾਂ ਨੇ ਵੀ ਕੀਤੀ, ਪਰ ਅਸਫਲ ਰਹੇ। ਜਿਸ ਵੇਲੇ ਦੀ ਇਹ ਘਟਨਾ ਹੈ, ਉਹਨਾਂ ਦਿਨਾਂ ਵਿੱਚ ਜਲੰਧਰ ਵਿੱਚ ਡੀਐਸਪੀ ਲੱਗਿਆ ਹੋਇਆ ਸੀ ਸਵਰਨਾ ਘੋਟਣਾ। ਹੀਰਾ singh ਦਾ ਕੋਈ ਬੰਦਾ ਬਹੁਤ ਮਿਹਨਤ ਕਰਕੇ ਘੋਟਣੇ ਦੇ ਘਰ ਦੇ ਨੇੜੇ ਰਹਿਣ ਲੱਗ ਗਿਆ। ਉਹ ਜਾਂ ਤਾਂ ਕੋਈ ਪੁਲਿਸ ਵਾਲਾ ਸੀ ਜਾਂ ਫਿਰ ਕਿਸੇ ਪੁਲਿਸ ਵਾਲੇ ਦੀ ਸਹਾਇਤਾ ਨਾਲ ਪੁਲਿਸ ਲਾਈਨ ਵਿੱਚ ਸਥਿਤ ਉਸਦੇ ਘਰ ਵਿੱਚ ਦਾਖਲ ਹੋ ਗਿਆ ਸੀ। ਉਹ ਕਮਰੇ ਦੇ ਬਾਹਰ ਖੜ੍ਹਾ, ਉਹ ਕਮਰੇ ਦੇ ਬਾਹਰ ਖਿੜਕੀ ਕੋਲ ਪੁਲਿਸ ਦੀ ਵਰਦੀ ਵਿੱਚ ਥਾਮਸਨ ਗਨ ਲੈ ਕੇ ਤਿਆਰ ਬਰ ਤਿਆਰ ਖੜ੍ਹਾ ਸੀ। ਸਵਰਨੇ ਨੇ ਕਮਰੇ ਵਿੱਚ ਆਉਣਾ ਸੀ ਤੇ ਬੈਠਣਾ ਸੀ। ਉਸਨੇ ਬਾਹਰੋਂ ਹਨੇਰੇ ਵਿੱਚ ਹੀ ਉਹਦੇ ਉੱਤੇ ਬੁਛਾਰ ਮਾਰਨੀ ਸੀ ਗੋਲੀਆਂ ਦੀ ਅਤੇ ਬਾਹਰ ਕੰਧ ਟੱਪ ਕੇ ਮੋਟਰਸਾਈਕਲ ਉੱਤੇ ਪੁਲਿਸ ਦੀ ਵਰਦੀ ਵਿੱਚ ਉਡੀਕ ਰਹੇ ਹੀਰਾ singh ਨਾਲ ਫਰਾਰ ਹੋ ਜਾਣਾ ਸੀ। ਇਹ ਸਭ ਕੁਝ ਇਸੇ ਤਰ੍ਹਾਂ ਹੀ ਹੋਇਆ, ਪਰ ਜਦੋਂ ਘੋਟਣਾ ਕਮਰੇ ਵਿੱਚ ਵੜਿਆ ਤਾਂ ਉਸਨੇ ਕੁੜਤਾ ਪਜਾਮਾ ਪਾਇਆ ਹੋਇਆ ਸੀ ਤੇ ਸਿਰ ਤੇ ਪੱਗ ਬੰਨ੍ਹੀ ਹੋਈ ਸੀ। ਉਹਦੇ ਹੱਥ ਵਿੱਚ ਗੁਟਕਾ ਸਾਹਿਬ ਸੀ। ਉਹ ਉਸ ਕਮਰੇ ਵਿੱਚ ਬੈਠ ਕੇ ਪਾਠ ਕਰਨ ਲੱਗ ਗਿਆ ਤੇ ਅੱਧਾ ਘੰਟਾ ਪਾਠ ਕਰਦਾ ਰਿਹਾ ਅਤੇ ਫਿਰ ਗੁਟਕੇ ਸਮੇਤ ਹੀ ਉੱਠ ਕੇ ਕਮਰੇ ਚੋਂ ਬਾਹਰ ਚਲਾ ਗਿਆ।
ਇਹਨਾਂ ਵੱਲੋਂ ਭੇਜੇ ਹੋਏ singh ਨੇ ਗੋਲੀ ਨਹੀਂ ਚਲਾਈ, ਕਿਉਂਕਿ ਓਨਾ ਚਿਰ ਉਹਦੇ ਹੱਥ ਵਿੱਚ ਗੁਟਕਾ ਸਾਹਿਬ ਸੀ ਤੇ ਉਹ ਪਾਠ ਕਰ ਰਿਹਾ ਸੀ। ਇਹ ਹਾਲਾਤ ਵਿੱਚ ਸਵਰਨੇ ਘੋਟਣੇ ਨੂੰ ਮਾਰਿਆ ਜਾ ਸਕਦਾ ਸੀ, ਪਰ ਉਹ singh ਉਡੀਕਦਾ ਰਿਹਾ ਕਿ ਉਹ ਪਾਠ ਕਰਕੇ ਗੁਟਕਾ ਸਾਹਿਬ ਰੱਖੇਗਾ, ਪਰ ਇਸ ਤਰ੍ਹਾਂ ਨਹੀਂ ਹੋਇਆ। ਇਸ ਤਰ੍ਹਾਂ ਉਹ ਮੌਤ ਤੋਂ ਬਚ ਗਿਆ। ਹੀਰਾ singh ਨੂੰ ਇੱਕ ਝੋਰਾ ਵੀ ਸੀ ਕਿ ਐਡਾ ਵੱਡਾ ਦੁਸ਼ਟ ਬਚ ਗਿਆ, ਇੰਨੀ ਜ਼ਿਆਦਾ ਮਿਹਨਤ ਐਵੇਂ ਹੀ ਗਈ। ਪਰ ਨਾਲ ਹੀ ਉਹਨਾਂ ਨੂੰ ਇਹ ਤਸੱਲੀ ਭਰੀ ਖੁਸ਼ੀ ਵੀ ਸੀ ਕਿ ਉਹਨਾਂ ਦੇ singh ਨੇ ਸਹੀ ਪਰਖ ਕੀਤੀ ਅਤੇ ਪਾਠ ਕਰਦੇ ਹੋਏ ਦੁਸ਼ਮਣ ਤੇ ਗੋਲੀ ਨਹੀਂ ਚਲਾਈ। ਮੈਨੂੰ ਵੀ ਉਦੋਂ ਇਹ ਗੱਲ ਚੰਗੀ ਲੱਗੀ ਕਿ ਉਸ ਗੁਮਨਾਮ singh ਨੇ ਐਡੀ ਵੱਡੀ ਪ੍ਰਾਪਤੀ ਹੱਥੋਂ ਜਾਣ ਦਿੱਤੀ। ਸਵਰਨੇ ਘੋਟਣੇ ਨੂੰ ਮਾਰਨਾ ਸੰਘਰਸ਼ ਲਈ ਬਹੁਤ ਵੱਡੀ ਗੱਲ ਸੀ, ਪਰ ਉਹ ਗੁਰੂ ਦੇ singh ਨੇ ਦੇਖ ਲਓ, ਇੰਨਾ ਸਤਿਕਾਰ ਸੀ ਉਹਨਾਂ 'ਚ, ਖਾੜਕੂ ਸਿੰਘਾਂ 'ਚ, ਹਰੇਕ ਨੂੰ ਕਰਨਾ ਚਾਹੀਦਾ ਇੰਨਾ। ਦੇਖ ਲਓ, ਉਹਨਾਂ ਨੇ ਐਡੀ ਵੱਡੀ ਪ੍ਰਾਪਤੀ ਆਪਣੇ ਹੱਥੋਂ ਛੱਡੀ ਤੇ ਉਹਨਾਂ ਨੇ ਸਵਰਨੇ ਨੂੰ ਮਾਰ ਸਕਦੇ ਸੀ ਉਹ ਘੋਟਣੇ ਨੂੰ, ਜਦੋਂ ਹੱਥ 'ਚ ਗੰਨ ਸੀਗੀ, ਮੂਹਰੇ ਬੰਦਾ ਖੜਾ ਸੀ ਖਾਲੀ ਹੱਥ, ਪਰ ਉਹਦੇ ਹੱਥ 'ਚ ਗੁਟਕਾ ਸਾਹਿਬ ਸੀਗਾ, ਜਿਹਦੇ ਕਰਕੇ ਉਹਦੀ ਜਾਨ ਬਚੀ। ਸੋ ਗੁਰੂ ਨੇ ਆਪ ਰੱਖਿਆ, ਦੇਖ ਲਓ ਉਹਨੂੰ, ਮਾੜੇ ਬੰਦੇ ਨੂੰ ਵੀ ਗੁਰੂ ਹੀ ਰੱਖਦਾ। ਬਾਕੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਅਗਲੀਆਂ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀਆਂ ਰਹਿਣ। ਧੰਨਵਾਦ।